ਮੰਗਲ ਦੇ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਪਤਾ ਸਭ ਕਲਪਨਾ ਹੀ ਕਲਪਨਾ ਕਪਾਉਲ ਕਲਪਨਾ ਮੈਂ ਤੇ ਦਿੱਲੀ ਦੇ ਬਹੁਤ ਵੱਡੇ ਇਕੱਠ ਦੇ ਚ ਕਹਿ ਕੇ ਆਇਆ ਭਰੇ ਨਾਨਿਕ ਸ਼ਾਹੀ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਕੋਲ ਪਹਿਲ ਮੁਖਦਰ ਇਤੇ ਵਿੱਚਕਾਰ ਜੋ ਹੈ ਗੱਲ ਆ ਗਈ ਥੇ ਸਵਾਰ ਨਾ ਜੋਗੇ ਜਾਣੇ ਰੁੱਤ ਮਾ ਨਾ ਕੋਈ ਜਾ ਕਰਤਾ ਸਿਰ ਟੇ ਕੋ ਸਾਜੇ ਆਪੇ ਜਾਣੇ ਸੋਈ حضرت ਈਸਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਝ ਮਨੋਚਿੰਤਕ ਤੇ ਮੰਨ ਦੇ ਨੇ ਬਾਹਰ ਦੇ ਰੂਪ ਦੇ ਰੇਖਾ ਵਿੱਚ ਭਾਵੇਂ ਕੋਈ ਹਿੰਦੂ ਦਿਖਾਈ ਦਿੰਦਾ ਜੈਨੇ ਨਹੀਂ ਦਿਖਾਈ ਦਿੰਦਾ ਬੋਧੀ ਦਿਖਾਈ ਦਿੰਦਾ ਸਿੱਖ ਦਿਖਾਈ ਜਾਂਦਾ ਹੈ ਬਹੁਤ ਆਦਿ ਸਭ 크੍ਰਿਸਚੀਅਨ ਨੇ ਹਨ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇਕ ਕਟੋ ਮੋਮਬਤੀਆਂ پھੂਕੋ ਜਾਂ ਜਲਾਓ ਇਹ ਸਭ ਇਸਾਈ ਰਸਮਾਂ ਹੈ ਭਾਸ਼ਾ ਪਹਿਰਾਵਾ ਤਮ ਤਮੀਜ਼ ਤਮਦਨ ਕਲਚਕ ਸਭ ਦੇ ਤੇ ਇਸਾਈਤ ਛਾਈ ਹੋਈ ਸਭ ਤੇ ਚਾਹੀਏ ਵੇਦਾਂ ਨੂੰ ਕਹਿੰਦੇ ਨੇ ਕੀ ਹੋਇਆ ਜੈ ਨਹੀਂ ਹੈ ਬੋਧੀ ਹੈ ਹਿੰਦੂ ਹੈ ਮੁਸਲਮਨ ਹੈ ਸਿੱਖ ਹੈ ਸਭ ਤੇ ਈਸਾਈ ਅਛਾਈ ਹੋਈ ਹੈ ਵਿਆਪਕ ਰੂਪ ਦੇ ਅਛਾਈ ਹੋਈ ਹੈ ਫਿਰ ਵਿਚਾਰ ਗੱਲ ਆ ਤੇ ਇਹ ਪੈਗੰਬਰ ਜਿਸ ਦੀ ਇਤ ਨਹੀਂ ਵੱਡੀ ਉਮਤ ਹੈ ਇਤਨਾ ਵੱਡਾ ਪ੍ਰਭਾਵ ਹੈ ਪਤਾ ਕਿ ਕਹਿੰਦਾ ਇਨ ਨੂੰ ਮੈਂ ਕਈ ਦਿਨ ਸੋਚਿਆ ਸੋਚਣ ਤੋਂ ਬਾਅਦ ਮੈਂ ਸਟੇਜ ਤੇ ਲੈਣ ਤੇ ਮਨੇ ਲਿਆਂਦਾ ਸੀ ਮੈਂ ਸੋਚਦਾ ਸੀ ਨਹੀਂ ਇਹਨੂੰ ਨਿਗਰ ਨਿਰੀਖਣ ਕਰਨਾ ਪਏਗਾ ਖੋਖਣਾ ਪਏਗਾ ਇਹ ਗੱਲ ਕਿਸ ਹੱਦ ਤੱਕ ਸਹੀ ਹੈ ਫਿਰ ਮੈਨੂੰ ਮਹਿਸੂਸ ਹੋਇਆ ਨਹੀਂ ਮੈਂ ਗਲਤੀ ਤੇ ਹਾਂ ਇਹ ਵਕਤ ਦਾ ਪੈਗੰਬਰੀ ਪੁਰਸ਼ ਠੀਕ ਠੀਕ ਕਹਿ ਰਿਹਾ ਹੈ ਈਸਾ ਕਹਿੰਦਾ ਹੈ ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਉੱਠ ਸੋਈ ਦੇ ਨੱਕੇ ਵਿੱਚੋਂ ਲੰਘ ਗਿਆ ਹੈ ਲੰਘ ਗਿਆ ਕਹਿੰਦਾ ਮੈਂ ਮੰਨ ਲਵਾਂਗਾ ਮੈਂ ਕਿੰਤੂ ਪਰੰਤੂ ਨਹੀਂ ਕਰਾਂ ਮੈਂ ਸ਼ੱਕ ਸ਼ੋਭਾ ਨਹੀਂ ਕਰਾਂ ਮੈਨੂੰ ਕਿਸੇ ਪ੍ਰਕਾਰ ਦਾ ਸ਼ੱਕ ਨਹੀਂ ਹੋਵੇਗਾ ਮੈਂ ਤਸلیم ਕਰ ਲਵਾਂਗਾ ਹੋ ਗਿਆ ਹੋਵੇ ਹੋ ਗਿਆ ਹੋਵੇ ਸ਼ਾਇਦ ਇਤਨਾ ਛੋਟਾ ਉੱਠ ਹੋਵੇ ਇਹ ਕੋਈ ਸੋਈ ਦਾ ਨੱਕਾ ਹੀ ਇਤਨਾ ਵੱਡਾ ਹੋਵੇ ਚਲੋ ਮੈਂ ਮਨ ਲਵਾਗਾ ਕਿਉਂਕਿ ਜਿਸ ਇਲਾਕੇ ਦੇ ਵਿੱਚ ਰਹਿਣ ਵਾਲੇ ਸਨ ਉੱਥੇ ਸਭ ਤੋਂ ਵੱਡਾ ਜਾਨਵਰ ਉੱਠ ਅਰਬ ਦੇਸ਼ਾਂ ਵਿੱਚ ਪਰ ਮਰੂਥਲ ਤੋਂ ਇਹ ਸ਼ਾਹ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਉੱਠ ਸੋਈ ਦੇ ਨੱਕੇ ਦੇ ਚੋਂ ਲੰਘ ਗਏ ਬਿਨਾ ਸ਼ੱਕੋ ਸ਼ੋਭਾ ਦੇ ਮੈਂ ਮਨ ਲਵਾਗਾ ਅਗਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਇਸਾ ਦੇ ਇਹ ਬੋਲ ਹੈਰਾਨੀ ਕਿ ਉਹ ਹੀ ਕਿਉਂ ਕਿਉਂ ਧਨਵਾਨ ਬਾਰ ਬੁਖੀ ਆਉਂਦਾ ਹੈ ਉਹਦੀ ਮਨੋਵਿਰਤੀ ਉਹਦੀ ਦਿਮਾਗੀ ਸ਼ਕਤੀ ਉਹਦੀ ਸਰੀਰਕ ਸ਼ਕਤੀ ਸਭ ਬਾਰ ਉਲਜੀ ਹੋਈ ਹੁੰਦੀ ਹੈ ਅੰਤਰਮੁਖੀ ਹੁੰਦਾ ਹੀ ਨਹੀਂ ਤੇ ਅੰਤਰਮੁਖੀ ਹੋਏ ਬਿਨਾ ਧਾਰਮਕ ਹੋਣਾ ਔਖ ਹੈ ਅੰਤਰਮੁਖੀ ਹੋਏ ਬਿਨਾ ਪ੍ਰਮਾਤਮਾ ਦੇ ਨੇੜੇ ਜਾਣਾ ਔਖ ਹੈ ਕਿਉਂਕਿ ਪ੍ਰਮਾਤਮਾ ਨੂੰ ਕਿੱਥੋਂ ਲਵਾਂਗੇ ਸਾਗਰ ਦੇ ਚੋਂ ਜ਼ਮੀਨ ਦੇ ਚੋਂ ਆਸਮਾਨ ਦੇ ਚੋਂ ਸੂਰਜ ਚੰਦ ਤਾਰਿਆਂ ਦੇ ਚੋਂ ਨਹੀਂ ਆਪਣੇ ਵਿੱਚ ਉਹ ਨਉ ਨਿਦ ਅਮਰਦ ਪ੍ਰਭ ਦਾ ਨਾਮ ਦੇਹੀ ਮੇਂ ਇਸ ਕਾ ਵਿਸਰਾਮ ਜੋ ਆਪਣੇ ਨੇੜੇ ਨੇ ਤੇ ਆਪਣੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਇਹ ਕਿਸ ਤਰ੍ਹਾਂ ਧਾਰਮਿਕ ਹੋਵੇਗਾ ਜਿਹੜਾ ਮਨੁੱਖ ਗੁਸਤਾਖੀ ਮਾਫ ਮੈਂ ਬਾਰ ਬਾਰ ਮਾਫੀ ਮੰਗ ਲਾ ਮਾਹਪੁਰਖਾਂ ਦੇ ਬੋਲ ਨੇ ਤੁਹਾਡੇ ਸਾਹਮਣੇ ਰੱਖਨੇ ਜਿਹੜਾ ਮਨੁੱਖ ਜਿਤਨਾ ਬਾਰ ਮੁਖੀ ਹੋਵੇਗਾ ਉਤਨਾ ਹੀ ਅਧਾਰਮਕ ਹੋਵੇਗਾ ਉਤਨਾ ਹੀ ਅਧਾਰਮਕ ਉਤਨਾ ਹੀ ਸੰਸਾਰੀ ਹੋਵੇਗਾ ਜਾਂ ਨਾਲ ਕਹੇ ਤਾਂ ਉਤਨਾ ਹੀ ਹੰਕਾਰੀ ਹੋਵੇਗਾ ਜਿਹੜਾ ਮਨੁੱਖ ਆਪਣੇ ਨੇੜੇ ਹੋਵੇਗਾ ਉਹਤਨਾ ਹੀ ਉਹ ਪ੍ਰਮਾਤਮਾ ਦੇ ਨੇੜੇ ਹੋਵੇਗਾ ਜਿਹੜਾ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰ ਗਿਆ ਉਹਨੇ ਤੇ ਪ੍ਰਮਾਤਮਾ ਦਾ ਦਵਾਰ ਖੜਕਟਾ ਦਿੱਤਾ ਹੈ ਦਰਮਾ ਦੇਠਾ ਦੇ ਦਰਵਾਜ਼ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੇ ਜੇ ਖੋਲ ਕੇ ਵੜ ਏ ਪ੍ਰਭੂ ਆਪਣਾ ਦਰਵਾਜ਼ਾ ਖੋਲ ਓ ਇਹਦਾ ਮਤਲਬ ਕਬੀਰ ਕਹਿ ਰਹੇ ਨੇ ਮੈਂ ਅੰਤਰਮੁਖੀ ਹੋ ਗਿਆ ਹਾਂ ਸਾਰੇ ਪਾਸੇ ਸਿਮੜ ਕੇ ਮੈਂ ਆਪਣੇ ਅੰਦਰ ਆ ਗਿਆ ਹੁਣ ਇਹ ਦਰਵਾਜ਼ਾ ਮੈਂ ਨਹੀਂ ਖੋਲ ਸਕਦਾ ਮੈਂ ਤੇਰੇ ਦਰ ਤੱਕ ਤੇ ਪਹੁੰਚ ਸਕਦਾ ਤੇਰਾ ਦਰ ਖੋਲ ਨਹੀਂ ਸਕਦਾ ਇਹ ਦਰ ਤੂੰ ਆਪ ਖੋਲ ਦਰਮਾ ਦੇਠਾ ਢੇ ਦਰਵਾਜ਼ਾ ਦਰਮਾ ਵੇ ਮੈਂ ਤੇਰੇ ਦਰ ਤੇ ਖੜਾ ਆ ਗਿਆ ਤੇਰੇ ਦਰ ਤੇ ਬੜੀ ਵੱਡੀ ਗੱਲ ਤੋ ਕਿਸ ਤਰ੍ਹਾਂ ਮੰਨ ਲਈਏ ਕਵੀ ਤੂੰ ਪਹੁੰਚ ਗਿਆ ਪ੍ਰਮਾਤਮਾ ਦੇ ਦਰ ਤੇ ਕਿਸੇ ਮੰਦਰ ਦੇ ਚ ਪਹੁੰਚ ਗਿਆ ਮਸਜਿਦ ਦੇ ਚ ਪਹੁੰਚ ਗਿਆ ਗੁਰਦੁਆਰੇ ਪਹੁੰਚ ਗਿਆ ਗੁਰਦੁਆਰੇ ਦੇ ਬੂਏ ਤੇ ਪਹੁੰਚ ਗਿਆ ਕਿਸੇ ਮੰਦਰ ਦੇ ਦਰਵਾਜ਼ੇ ਤੇ ਪਹੁੰਚ ਗਿਆ ਕਿਸੇ ਮਸਜਿਦ ਦੇ ਕਿਸੇ ਚਰਚ ਦੇ ਦਰਵਾਜ਼ੇ ਤੇ ਨਹੀਂ ਆਪਣੇ ਜੀਵਨ ਦੇ ਦਵਾਰ ਤੇ ਪਹੁੰਚ ਗਿਆ ਅੰਤਰਮੁਖੀ ਹੋ ਸਕੇ ਕਿ ਸ੍ਰੀ ਕਦਮੇ ਖੋਲਾਂਗਾ ਮਹਾਰਾਜ ਨੇ ਦਰ ਦੀ ਵਿਆਖਿਆ ਵੀ ਕੀਤੀ ਹੈ ਜਿੱਤੇ ਦਰ ਵਸੇ RAMKALLI MULLA PEHLA ਜਿੱਤੇ ਦਰ ਵਸੇ ਕਮਨ ਦਰ ਕਹੀਏ ਜਿੱਥੇ ਤੂੰ ਰਹਿੰਦਾ ਉਹ ਦਰ ਕਿੱਥੇ ਉਸ ਦਰ ਨੂੰ ਕੀ ਆਖਦੇ ਨੇ ਜਿੱਤੇ ਦਰ ਵਸੇ ਕਮਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲੈ ਇਹ ਜੋ ਭੀਤਰ ਹੈ ਅੰਦਰ ਹੈ ਦਰਵਾਜ਼ਾ ਬਾਹਰ ਦਾ ਨਹੀਂ ਹੈ ਇਸ ਅੰਦਰ ਦੇ ਦਰਵਾਜ਼ੇ ਤੱਕ ਕੌਣ ਪਹੁੰਚੇ ਇਸ ਭੀਤਰ ਦੇ ਦਰ ਤੱਕ ਕੌਣ ਪਹੁੰਚੇ ਅੰਤਰਮੁਖੀ ਹਰ ਮਰੁੱਖ ਨਹੀਂ ਹੁੰਦਾ ਜਿਤਨੇ ਲਾਇਫ ਬਿਜ਼ੀ ਹੋ ਜਾਏ ਮਸਰੂਫ ਹੋ ਜਾਏ ਉਤਨੇ ਹੀ ਬਾਰਮੁਖੀ ਹੁੰਦਾ ਹੈ ਕਲਾ ਸੰਗੀਤ ਕਵਿਤਾ ਨਿਰਤ ਸੰਗਤ ਰਾਸ਼ੀ ਤਰ੍ਹਾਂ ਤਰ੍ਹਾਂ ਦੀ ਕਲਾ ਦਾ ਜਨਮ ਇਸ ਨੂੰ ਉਹਨਾਂ ਲੋਕਾਂ ਨੇ ਦਿੱਤਾ ਹੈ ਜੋ ਥੋੜੇ ਜਿਹਾ ਆਪਣੇ ਨੇੜੇ ਆਏ ਤੇ ਜਿਨ੍ਹਾਂ ਨੇ ਸਮਾਂ ਕਢਿਆ ਆਪਣੇ ਆਪ ਦੇ ਨੇੜੇ ਆਏ ਕਿ ਧਰਮ ਦਾ ਜਨਮ ਤੇ ਉਹਨਾਂ ਦੇ ਅੰਦਰ ਹੋਇਆ ਜੋ ਬਿਲਕੁਲ ਆਪਣੇ ਅੰਦਰ ਪ੍ਰਵੇਸ਼ ਕਰ ਗਏ ਆਪਣੇ ਅੰਦਰ ਪ੍ਰਵੇਸ਼ ਕਰ ਗਏ ਦੋ ਸ਼ਬਦ ਮੈਨੂੰ ਕਹਿਣ ਦੇਣਾ ਜਿਤਨਾ ਬਾਹਰ ਮੁਖੇ ਮਨੁੱਖ ਹੋਵੇਗਾ ਉਤਨਾ ਹੀ ਅਧਾਰਮਕ ਕੁਝ ਵੀ ਸਮਝ ਨਹੀਂ ਹੋਏ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੀ ਮਹਿਕ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਨੂਰ ਦਾ ਪਤਾ ਚਲਦਾ ਹੈ ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਗੀਤ ਨਾਦ ਦਾ ਪਤਾ ਚਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਰਸ ਦਾ ਪਤਾ ਚਲਦਾ ਹੈ ਕੋਈ ਰਸ ਹੈ ਕੋਈ ਨਾਦ ਹੈ ਕੋਈ ਰੂਪ ਹੈ ਕੋਈ ਰੰਗ ਹੈ ਐਸਾ ਰੰਗ ਜੋ ਆਕਾਰ ਨਹੀਂ ਰੱਖਦਾ ਫਿਰ ਵੀ ਰੰਗ ਹੈ ਐਸਾ ਰੂਪ ਜੋ ਆਕਾਰ ਨਹੀਂ ਰੱਖਦਾ ਫਿਰ ਵੀ ਅਨੂਪਮ ਹੈ ਅਰੂਪ ਹੈ ਅਨੂਪ ਹੈ ਕਲਗੀ ਦਰਬਾਰ ਸਾਹਿਬ ਕੋਈ ਰੂਪ ਨਹੀਂ ਤੇਰਾ ਫਿਰ ਵੀ ਤੂੰ ਬਹੁਤ ਸੁੰਦਰ ਹੈ ਬਹੁਤ ਸੁੰਦਰ ਹੈ ਤੇ ਪਹਿਲੀ ਹੋ ਗਈ ਜਦ ਆਕਾਰ ਹੀ ਨਹੀਂ ਹੈ ਤਾਂ ਤੂੰ ਸੁੰਦਰ ਹੈ ਬਹੁਤ ਸੁੰਦਰ ਹੈ ਬਹੁਤ ਸੁੰਦਰ ਹੈ ਅਰੂਪ ਹੈ ਅਨੂਪ ਹੈ ਇਸ ਚੀਜ਼ ਦਾ ਪਤਾ ਕਦੋਂ ਚੱਲਦਾ ਹੈ ਜਦ ਮਨੁੱਖ ਥੋੜਾ ਜਿਹਾ ਆਪਣੇ ਨੇੜੇ ਆਉਂਦਾ। ਤੋਂ ਮੈਂ ਫਿਰ ਦੋਰਾ ਦੇਣਾ। ਇੱਕ ਮਨੁੱਖ ਜਿੰਨਾ ਪਦਾਰਥ ਦੇ ਨੇੜੇ ਆਪਣੇ ਨੇੜੇ ਨਹੀਂ ਪਦਾਰਥਾਂ ਬਾਰੇ ਬਹੁਤ ਕੁਝ ਜਾਣਦਾ ਹੈ। ਇੱਕ ਵਿਗਿਆਨਕ ਬਹੁਤ ਕੁਝ ਜਾਣਦਾ ਹੈ। ਮਨੁੱਖ ਜਿੰਨਾ ਪਰਿਵਾਰ ਦੇ ਨੇੜੇ ਆਪਣੇ ਨੇੜੇ ਨਹੀਂ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ। ਕੁਝ ਵੀ ਨਹੀਂ ਜਾਣਦਾ। ਇੱਕ ਮਨੁੱਖ ਜਿੰਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ। ਬਹੁਤ ਕੁਝ ਜਾਣਦਾ ਹੈ। ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਆਪ ਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਇੱਕ ਵਾਰ ਮਨੁੱਖ ਇਤਨਾ ਬਾਰਮੁਖੀ ਕਿਉਂ ਹੋ ਗਿਆ ਧਾਰਮਿਕ ਮਨੋਵਿਗਿਆਨ ਕਹਿੰਦਾ ਬਾਹਰ ਜੋ ਇਹ ਪਦਾਰਥ ਦਾ ਜਗਤ ਹੈ ਨੂੰ ਆਪਣੇ ਅਨੁਕੂਲ ਕਰਨਾ ਹੈ ਆਵਾ ਨੂੰ ਆਪਣੇ ਅਨੁਕੂਲ ਕਰਨਾ ਹੈ ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ ਧਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ ਅਗਨੀ ਨੂੰ ਆਪਣੇ ਅਨੁਕੂਲ ਕਰਨਾ ਹੈ ਜੋ ਮੇਰੇ ਅਨੁਕੂਲ ਨਹੀਂ ਹੈ ਉਸ ਤੋਂ ਮੈਂ ਸੁਖ ਨਹੀਂ ਲੈ ਸਕਦਾ ਮੈਂ ਬੰਦੇ ਨੂੰ ਆਪਣੇ ਅਨੁਕੂਲ ਕਰਨਾ ਮੈਂ ਹੁਕਮ ਕੀਤਾ ਤੇ ਉਹਨੂੰ ਮੰਨਣਾ ਪਿਆ ਮੰਨਣਾ ਇੱਕ ਕੋਈ ਮਨੁ ਹੁਕਮ ਮੰਨਦਾ ਹੈ ਬਾਕੀ ਨਹੀਂ ਉਹ ਨੌਕਰ ਹੈ ਸਾਰਾ ਦੇਸ਼ ਹੁਕਮ ਮੰਨਦਾ ਹੈ ਹੁਕਮਰਾਨ ਹੈ ਹੁਕਮਰਾਨ ਇਹ ਰਾਜਾ ਹੈ ਇਹ ਬਾਦਸ਼ਾਹ ਅੱਜੇ ਮੇਰਾ ਹੁਕਮ ਸਿਰਫ ਇੱਕੋ ਹੀ ਬੰਦੇ ਤੇ ਚੱਲਦਾ ਜੋ ਮੇਰਾ ਮੁਲਾਜ਼ਮ ਹੈ ਜੋ ਮੇਰਾ ਨੌਕਰ ਹੈ ਅੰਦਰ ਪੀੜਾ ਰਹਿੰਦੀ ਹੈ ਇਸਤੇ ਤੇ ਮੇਰਾ ਹੁਕਮ ਚੱਲਦਾ ਹੈ ਬਾਕੀਆਂ ਤੇ ਨਹੀਂ ਬਾਕੀ ਨਹੀਂ ਮੰਨਤੇ ਹਕੂਮਰਾਨੀ ਦਾ ਜਨਮ ਇੱਥੋਂ ਹੋਇਆ ਮੈਂ ਸਿਰਫ ਪਦਾਰਥ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਸਿਰਫ ਹਵਾ ਤੇ ਪਾਣੀ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਮੈਂ ਮਨੁੱਖਾ ਨੂੰ ਵੀ ਆਪਣੇ ਅਨੁਕੂਲ ਕਰਨਾ ਧਰਮ ਦਾ ਜਨਮ ਉਹਨਾਂ ਲੋਕਾਂ ਨੇ ਉਸਨੂੰ ਜਨਮ ਦਿੱਤਾ ਤੇ ਇਸ ਸਮਝ ਨੂੰ ਜਨਮ ਦਿੱਤਾ ਕਿ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਜਿਤਨੇ ਚਿਰ ਤੱਕ ਮਨੁੱਖ ਪਦਾਰਥਾਂ ਨੂੰ ਆਪਣੇ ਅਨੁਕੂਲ ਨਹੀਂ ਕਰ ਸਕਦਾ ਪਦਾਰਥਾਂ ਤੋਂ ਸੁੱਖ ਨਹੀਂ ਲੈ ਸਕਦਾ ਜਿੰਨੇ ਚਿਰ ਤੱਕ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰੇਗਾ ਆਨੰਦ ਨਹੀਂ ਲੈ ਸਕਦਾ ਨਹੀਂ ਲੈ ਸਕਦਾ ਕਿਵੇਂ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ ਕਿ ਮੈਂ ਕਲਪੜੇ ਸਾਹਮਣੇ ਖੋਲਣ ਦੀ ਨਿਵਾਨੀ ਕੋਸ਼ਿਸ਼ ਕਰਾਂਗਾ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਗੁਰ ਸਿੱਖ ਮੇਂ ਤ ਚਲੋ ਗੁਰ ਚਾਲੀ ਜੋ ਗੁਰ ਕਹੇ ਸੋਈ ਭਲ ਮਾਨੋ ਔਰ ਹਰ ਕਥਾ ਨੇ ਰਾਂਦੇ ਨਹੀਂ ਤੇ ਹੰਕਾਰ ਦਾ ਇੱਕ ਬੀਜ ਨਹੀਂ ਹੈ ਮੈਂ ਦੋਵੇਂ ਪੰਕਤੀਆਂ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ ਹਮ ਬੜ ਕਉ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਗਿਆਨ ਤੇ ਸਵਸਤੇਸੀ ਭਗਵਾਨ ਦੇ ਨੇੜੇ ਜਾਈਏ ਗਿਆਨ ਤੇ ਸਵਸਤੇਸੀ ਨਿਰੰਕਾਰ ਦੇ ਨੇੜੇ ਜਾਈਏ ਗਿਆਨ ਹੰਕਾਰ ਦੇ ਨੇੜੇ ਲੈ ਕੇ ਚੜਾ ਗਿਆ ਗੁਸਤਾਖੀ ਮਾ ਜਿੰਨਾ ਵੱਡਾ ਗਿਆਨੀ ਉਤਨਾ ਵੱਡਾ ਹੰਕਾਰੀ ਮੈਂ ਅਸਾ ਦੇਖੇ ਹੰਕਾਰ ਨੂੰ ਟਿਕਣ ਵਾਸਤੇ ਗਿਆਨ ਚਾਹੀਦਾ ਅਗਿਆਨ ਦੇ ਆਸਰੇ ਤੇ ਹੰਕਾਰ ਨਹੀਂ ਖੜਾ ਹੁੰਦਾ ਧੰਮ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਚੋਰੀ ਦੇ ਆਸਰੇ ਤੇ ਨਹੀਂ ਇੱਕ ਮਨੁੱਖ ਕਹਿ ਸਕਦਾ ਮੈਂ ਮਾੜਾ ਮੋਟਾ ਦਾਣੇ ਹੀ ਨਹੀਂ ਬਹੁਤ ਵੱਡਾ ਦਾਣੇ ਆ ਭਰੀ ਮਹਿਫਿਲ ਵਿੱਚ ਕਿਸ ਤਰ੍ਹਾਂ ਕਹਿ ਸਕਦਾ ਮੈਂ ਮਾੜਾ ਮੋਟਾ ਚੋਰ ਨਹੀਂ ਆ ਬਹੁਤ ਵੱਡਾ ਚੋਰ ਕਿਵੇਂ ਕਹੇਗਾ ਚੋਰੀ ਤੇ ਹੰਕਾਰ ਕੀ ਖੜਾ ਹੋਏਗਾ ਧੰਮ ਤੇ ਹੰਕਾਰ ਖੜਾ ਹੁੰਦਾ ਇਹ ਵੀ ਮੈਂ ਅਰਜ਼ ਕਰਦਾ ਇਸੇ ਤਰੀਕੇ ਨਾਲ ਗਿਣਤੀ ਕਰਦੇ ਜਾਣਾ ਗੁਣਾ ਦੇ ਉੱਤੇ ਹੰਕਾਰ ਆਪਣੀ ਯਾਤਰਾ ਕਰਦਾ ਹੈ ਹਮ ਬੜ ਕਉ ਕੁਲੀਨ ਹਮ ਪੰਡਤ ਹਮ ਜੋਗੀ ਸਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬੇ ਨਾ ਨਾਸੀ ਕਹਿ ਰਵਦਾ ਸਬੇ ਨਹੀਂ ਸਮਝਸ ਬੋਲ ਪਰੇ ਜੈਸੇ ਬੌਰੇ ਬੌਰੇ ਕਹਿੰਦੇ ਨੇ ਪਾਗਲ ਨੋ ਸੌਰ ਜਗਤ ਪਾਗਲ ਹੈ ਜਿਸ ਅਗਨੀ ਦੇ ਨਾਲ ਦੀਵਾ ਜਲਾ ਕੇ ਘਰ ਨੂੰ ਰੋਸ਼ਨ ਕਰਨਾ ਚਾਹੀਦਾ ਉਸ ਅਗਨ ਨਾਲ ਆਪਣੇ ਘਰ ਨੂੰ ਫੂਕ ਦੇ ਕੇ ਜਿਸ ਗਿਆਨ ਕਰਕੇ ਭਗਵਾਨ ਨੂੰ ਪ੍ਰਾਪਤ ਕਰਨਾ ਚਾਹੀਦਾ ਸੀ ਨਿਰੰਕਾਰ ਨੂੰ ਕਿਤੇ ਹੰਕਾਰ ਨੂੰ ਜਨਮ ਦੇ ਰਹੇ ਕਿਤੇ ਅਗਨ ਨਾਲ ਆਪਣਾ ਘਰ ਸਾੜ ਦੇ ਪੈਣਾ দান ਤੋਂ ਹੰਕਾਰ ਸੇਵਾ ਤੋਂ ਹੰਕਾਰ ਔਰ ਇਸੇ ਤਰੀਕੇ ਨਾਲ ਕਵਤਾ ਤੋਂ ਹੰਕਾਰ ਪੰਡਤਾਈ ਤੋਂ ਹੰਕਾਰ ਸੇਵਾ ਤੋਂ ਹੰਕਾਰ ਹੱਦੋਂ ਵੀ ਇਕ ਬੀਜ ਨਹੀਂ ਹੈ ਹੰਕਾਰ ਦਾ ਹੰਕਾਰ ਦੇ ਹਜ਼ਾਰਾਂ ਬੀਜ ਨੇ ਔਰ ਹਜ਼ਾਰਾਂ ਬੀਜਾਂ ਤੋਂ ਪੈਦਾ ਹੁੰਦਾ ਹੈ ਪ੍ਰਕਿਰਤੀ ਨੇ ਹਰ ਫਲ ਦਾ ਬੀਜ ਇੱਕ ਬਣਾਇਆ ਹੈ ਲੇਕਿਨ ਹੰਕਾਰ ਦੇ ਹਜ਼ਾਰਾਂ ਬੀਜ ਨੇ ਤੋਂ ਮੈਂ ਫਿਰ ਦੁਹਰਾਵਾਂ ਆਪਣੇ ਆਪ ਨੂੰ ਜਿਤਨੇ ਚਿਰ ਤੱਕ ਮਨੁੱਖ ਪਰਮਾਤਮਾ ਦੇ ਅਨਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਪਰਮਾਤਮਾ ਦੀ ਸ਼ਕਤੀ ਉਸ ਨੂੰ ਨਹੀਂ ਮਿਲ ਸਕਦੀ ਜਿਤਨੇ ਚਿਰਤਕ ਪਦਾਰਥ ਨੂੰ ਆਪਣੇ ਅਨੁਕool ਨਹੀਂ ਕਰਦਾ ਇਹ ਪਦਾਰਥ ਤੋਂ ਵੀ ਸੁਖ ਨਹੀਂ ਲੈ ਸਕਦਾ ਕਤਈ ਨਹੀਂ ਲੈ ਸਕਦਾ ਇਹ ਕੁਲਾ ਸਮੇ ਤੁਹਾਡੇ ਸਾਹਮਣੇ ਬਾਕੀ ਕੰਡ ਕਰਾਂਗਾ ਇੱਥੇ ਹੀ ਸਮਾਪਤੀ ਥੋੜੇ ਦਿਨ ਥੋੜੀ ਸੇਵਾ ਕਨਿਅਤ ਕੀਏ ਸਾਲ 400 ਸਾਲਾ ਸ਼ਤਾਬਦੀ 300 ਸਾਲਾ ਸ਼ਤਾਬਦੀਆਂ ਦਾ ਰਹਿ ਤੇ ਦਾਸ ਦੇ ਦੋ ਦੋ ਦਿਨ ਸੇਵਾ ਰਹੀ ਗਏ ਸਭ ਜਗ੍ਹਾ ਇਹ 80C ਚੈਨਲ ਵਾਲੇ ਮੇਰੇ ਨਾਲ ਹੀ ਚੱਲਦੇ ਰਹੇ ਦੋ ਦਿਨ ਸੂਰਤ ਦੋ ਦਿਨ ਬੈਂਗਲੌਰ ਦੋ ਦਿਨ ਮਦਰਾਸ ਦੋ ਦਿਨ ਹైదరాబాద్ ਫਿਰ ਦੋ ਦਿਨ ਜਬਲਪੁਰ ਦੋ ਦਿਨ ਨਾਗਪੁਰ ਫਿਰ ਦੋ ਦਿਨ ਰਾਏਪੁਰ ਹਾਜ਼ਰੀ ਭਰਦੇ ਮੈਂ ਦਿੱਲੀ ਪਹੁੰਚੇ ਆ ਤੇ ਫਿਰ ਫਤਿਹਗੜ੍ਹ ਸਾਹਿਬ ਗਏ ਉੱਥੇ ਵੀ ਸਾਰਾ ਪ੍ਰੋਗਰਾਮ ਰਿਕਾਰਡ ਹੋਇਆ ਹੈ ਇੱਕ ਅੰਦਾਜ਼ੇ ਦੇ ਮੁਕਾਬਲੇ ਅਖਬਾਰੀ ਰਿਪੋਰਟਾਂ ਦੇ ਮੁਤਾਬਕ 45 ਲੱਖ ਦਾ ਇਕੱਠ ਹੋਇਆ ਵੱਡੇ ਵੱਡੇ ਹਾਲ ਛੇ ਲਗੇ ਹੋਏ ਸਨ ਛੇ ਹਾਲ ਜਿਹੜੇ ਬਣਾਏ ਗਏ ਪੰਡਾਲ ਵੱਡੇ ਵੱਡੇ ਤਿੰਨ ਧਰਨ ਦੀ ਕਿਦਰੇ ਵੀ ਥਾਂ ਨਹੀਂ ਸੀ ਸਟੇਜ ਤੇ ਭਾਵੇਂ ਮੈਂ 1 ਘੰਟਾ ਪਹਿਲੇ ਜਾਣ ਦੀ ਕੋਸ਼ਿਸ਼ ਕੀਤੀ ਪਰ ਮੈਂ ਅੱਧਾ ਘੰਟਾ ਲੇਟ ਪਹੁੰਚਿਆ ਡੇਢ ਘੰਟੇ ਤੱਕ ਮਸਟੇਅ ਤੇ ਪਹੁੰਚਿਆ ਐਨ ਆਰਐਸ ਇਤਨੇ ਵੀ ਪਾਇ ਵੇਈ ਪੇ ਜੋ ਹੈ ਪਾਸ ਮੈਨੂੰ ਮਿਲਿਆ ਸੀ ਕਾਰ ਦਾ ਪਰ ਭੇੜੇ ਚ ਚਲੇ ਕਿਸ ਤਰ੍ਹਾਂ ਕੋਈ ਥੋੜੇ ਜਿਹਾ ਨਸ ਦੇ ਖਿਚਾਓ ਕਰਕੇ ਮੈਂ ਚੱਲ ਨਹੀਂ ਸਕਦਾ ਸੀ ਉਹਨਾਂ ਵਿਚਾਰੇ ਨੇ ਪਾਸ ਬਣਾਵ ਦਿੱਤਾ ਉਹ ਗੱਡੀ ਕਿਵੇਂ ਚੱਲੇ ਇੰਨੇ ਇਤਨੇ ਵੇਗ ਥੋੜਾ ਜਿਹਾ ਪੈਦਲ ਚੱਲਣਾ ਪਿਆ ਉਹ ਪੁਲਿਸ ਨੇ ਰਸਤਾ ਬਣਾਇਆ ਉਹਨਾਂ ਕੋਲ ਦੇ ਬਸ ਤੇ ਹੀ ਗੱਲ ਵੀ ਨਹੀਂ ਸੀ ਕਹਣੇ ਕੇ ਗੈਨੇ ਜੇ ਆਮ ਪਬਲਿਕ ਹੋਵੇ ਤੇ ਅਸੀਂ ਹੋਰ ਵਿਵਹਾਰ ਕਰਦੇ ਆ ਪਰ ਹੁਣ ਸੰਗਤ ਹੈ ਤੇ ਸੰਗਤ ਦੇ ਨਾਲ ਅਸੀਂ ਸੰਗਤ ਵਾਲਾ ਹੀ ਵਿਵਹਾਰ ਕਰਾਂਗੇ ਤੇ ਗੁਰੂ ਦੀ ਸੰਗਤ ਹੈ ਰਸਤਾ ਦੇਵੇਗੀ ਤੇ ਤਾਹ ਤੁਹਾਨੂੰ ਲੈ ਜਾਵਾਂਗੇ ਉਹ ਨਹੀਂ ਉਹ ਮੁਸ਼ਕਿਲ ਹੈ ਮੈਂ 1.5 ਘੰਟੇ ਸਤੇ ਤੱਕ ਪਹੁੰਚਿਆ ਖਰੀਬਨ ਕਰੇਬਨ ਹਰ ਮਜ਼ਬਦ ਦੇ ਮੁਖੀ ਪਹੁੰਚੇ ਹੋਏ ਸਨ 400 ਸਾਲਾਂ ਤੇ ਜਦ ਮੈਂ અમૃતસર ગયા ਹਰ ਗਲੀ ਪੈਕ ਸੀ ਕਿਸੇ ਗਲੀ ਚ ਲੰਗਣ ਦਾ ਰਸਤਾ ਨਹੀਂ ਸੀ ਹੈਵੀ ਮਾਹੌਲ ਸੀ ਔਰ ਇਹ ਜੇ ਕਹਿ ਲਓ ਸਿਰਫ ਇੱਕ ਹਿੱਸਾ ਸੰਗਤ ਦਰਬਾਰ ਸਾਹਿਬ ਦਰਸ਼ਨ ਕਰ ਸਕੇ ਤਿੰਨ ਹਿੱਸੇ ਦਰਸ਼ਨ ਕੀਤੇ ਬਿਨਾ ਵਾਪਸ ਆਏ ਰਸਤਾ ਹੀ ਨਹੀਂ ਸੀ ਐਨੇ ਵੀ ਇਤਨੇ ਵੀ ਸਟੇ ਜਦ ਤੇ ਜਦ ਦਾਸ ਪਹੁੰਚਿਆ ਸੀ ਜੋ ਨਵ ਅੰਮ੍ਰਿਤਸਰ ਬਣਾਇਆ ਗਿਆ ਸੀ ਪੰਡਾਲ ਬਹੁਤ ਵੱਡਾ ਔਰ ਉੱਥੇ ਵੀ ਇੱਕ ਅੰਦਾਜ਼ੇ ਦੇ ਮੁਤਾਬਕ ਕਈ ਨੇ 25 ਲੱਗਦਾ ਇਕੱਠ ਸੀ। ਦ라이 ਲਾਮਾ ਜੀ ਵੀ ਪਹੁੰਚੇ ਸਨ। ਰਵੀ ਸ਼ੰਕਰ ਜਿਹੜੇ ਸਵਕਤ ਹਿੰਦੂ జగਦ ਦੇ ਮੁਖੀ ਮੰਨੇ ਜਾਂਦੇ ਨੇ ਉਹ ਵੀ ਪਹੁੰਚੇ ਸਨ। ਹਜ਼ਰਤ ਨਜ਼ਾਮੁद्दीन औलिया ਉਹਨਾਂ ਦੇ ਦਰਗਾਹ ਦੇ ਜਿਹੜੇ ਇਸ ਵਕਤ ਮੁਖੀ ਮਜ਼ੌਰ ਨੇ ਉਹ ਵੀ ਪਹੁੰਚੇ ਸਨ। ਭਾਵੇਂ ਉਹ 90 ਸਾਲ ਦੇ ਨੇ ਬੜੇ ਬਜ਼ੁਰਗ ਸਨ। ਕਹਿਣ ਲੱਗੇ ਨਹੀਂ ਅਕੀਦਤ ਦੇ ਫੁੱਲ ਵੇਟ ਕਰਨ ਮੈਂ ਵੀ ਜਾਣਾ। ਹਰ ਮਜ਼ਬਬ ਦਾ ਮੁਖੀ ਇੱਕੋ ਹੀ ਸਟੇਜ ਤੇ ਬੈਠਾ ਸੀ ਹਜ਼ਰਤ ਨਜ਼ਾਮੁद्दीन औलिया ਉਹਨਾਂ ਦੀ ਦਰਗਾਹ ਦੇ ਮਜੂਰ ਨੇ ਜਿਹੜੇ ਦੋ ਸ਼ਬਦ ਕਹਿ ਮੈਂ ਕਹਿ ਕੇ ਸਮਾਪਤੀ ਕਰਾਂ ਉਹਨੇ ਕਿਹਾ ਖੁਦਾ ਨੇ ਆਖਿਆ ਜਗਤ ਹੋ ਜਾ ਜਗਤ ਹੋ ਗਏ ਜਗਤ ਸ਼ਬਦ ਤੋਂ ਭਾਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 400 ਸਾਲਾ ਸਥਾਪਨਾ ਦਿਵਸ ਮਨਾ ਰਹੇ ਸਨ ਤੇ ਗੁਰੂ ਗ੍ਰੰਥ ਸਾਹਿਬ ਸ਼ਬਦਾ અવਤਾਰ ਕਿੰਨੇ ਇੱਕ ਸ਼ਬਦ ਹੋਇਆ ਖੁਦਾ ਤਾਂ ਹੋ ਜਾ ਜਗਤ ਹੋ ਗਿਆ ਤੋ ਜਗਤ ਸ਼ਬਦ ਤੋਂ ਹੋਇਆ ਅਗਲੇ ਜਿਹੜੇ ਦੋ ਸ਼ਬਦ ਨੇ ਸੁਣਨ ਵਾਲੇ ਨੇ ਜਿਹੜੇ ਉਸ ਨੇ ਕਹੇ ਕਿ ਮੇਰੇ ਕੋਲ ਨਹੀਂ ਬੈਠੇ ਸਨ ਮੇਰੇ ਬੋਲਣ ਤੋਂ ਬਾਅਦ ਉਹਨਾਂ ਨੇ 10 ਮਿੰਟ ਤੇ ਬੋਲ ਬੋਲੇ ਕਿ ਲਗੇ ਅਜੇ ਦੁਨੀਆ ਸਿਆਣੀ ਨਹੀਂ ਹੈ ਜੇ ਦਿਨ ਸਾਰੀ ਦੁਨੀਆ ਸਿਆਣੀ ਹੋਈ